ਨਹੀਂ ਚਾਹੀਦਾ ਸੀ। ਜੂੜਾ ਤਾਂ ਮੈਡਮ ਪੱਟਦੀ ਦੇਖੀ ਆ ਵੀਡੀਓ ਦੇ ਵਿੱਚ।
ਕਿਸਾਨਾਂ ਦੇ ਭੇਖ ਦੇ ਵਿੱਚ ਹੈ ਜੀ ਬੰਦਾ, ਕਿਸਾਨ ਆ ਜਾਂ ਕੌਣ ਆ, ਉਹਦੀ ਹਾਲੇ ਕਿਸਾਨ ਆਗੂ ਗਮਦੂਰ ਨਾਲ ਸਾਡੀ ਗੱਲ ਹੋਈ ਆ, ਉਹ ਕਹਿੰਦੇ ਜੀ ਭਾਲ ਕਰ ਰਹੇ ਹਾਂ, ਭਾਲ ਕਰਕੇ ਉਹਨੂੰ ਸਾਹਮਣੇ ਲੈ ਕੇ ਆਵਾਂਗੇ, ਜੇ ਬਣਦੀ ਕਾਰਵਾਈ ਉਹਦੇ ਤੇ ਜੋ ਹੁੰਦੀ ਹੋਈ ਉਹ ਕਰਾਵਾਂਗੇ। ਉਹ ਮੈਡਮ ਨੂੰ ਗਲਤ ਤਰੀਕੇ ਨਾਲ ਟੱਚ ਕਰ ਰਿਹਾ, ਉਹ ਵੀ ਵੀਡੀਓ ਸਾਹਮਣੇ ਆਈ।
ਕਿਸਾਨ ਹੱਥ ਜੋੜ ਰਹੇ ਨੇ, ਉਹਨਾਂ ਨੂੰ ਕਹਿ ਰਹੇ ਆ ਮੈਡਮ ਗੱਲ ਕਰ ਲਾਂਗੇ।
ਮੈਡਮ ਕਹਿੰਦੀ ਕਿਸਾਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਧੱਕੇ ਮਾਰੇ, ਮੇਰਾ ਜੂੜਾ ਪੱਟਿਆ। ਹੂੰ
ਸਾਰੀ ਗਲਤੀ ਇਹ ਜਿੰਨੀ ਵੀ ਹੈਗੀ ਹੈ ਮੈਡਮ ਦੀ ਹੈ। ਪਹਿਲਾਂ ਉਹਨਾਂ
ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ ਮੁੱਦਾ ਹੈ ਜੀ ਜੋ ਟਰਾਲੀ ਚੋਰੀ ਦਾ ਮਸਲਾ ਨਾਭੇ ਦੇ ਵਿੱਚ ਉੱਠਿਆ, ਬੜਾ ਵਿਵਾਦਿਤ ਮਸਲਾ ਬਣਿਆ। ਉਹ ਪੰਕਜ ਪੱਪੂ ਨੇ ਜਿਹੜੇ ਉਹਨਾਂ ਤੇ ਆਰੋਪ ਲੱਗੇ ਕਿ ਟਰਾਲੀਆਂ ਚੋਰੀ ਕੀਤੀਆਂ, ਵੱਢ ਕੇ ਵੇਚੀਆਂ। ਉਸ ਤੋਂ ਬਾਅਦ ਡੀਐਸਪੀ ਦੇ ਦਫ਼ਤਰ ਅੱਗੇ ਧਰਨਾ ਲੱਗਦਾ ਹੈ। ਧਰਨੇ ਦੇ ਵਿੱਚ ਜੋ ਕੁਛ ਹੁੰਦਾ ਤੁਸੀਂ ਸਾਰਾ ਦੇਖਿਆ। ਇਸ ਮਸਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬਾਈ ਅਵਜਿੰਦਰ ਸਿੰਘ ਜੋਗੀ ਨੇ, ਕਿਸਾਨ ਆਗੂ ਨੇ, ਕਾਦੀਆਂ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲੇ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ ਕੀ ਫਤਿਹ Tiwana ਜੀ। ਹਾਂ, ਮਹਾਰਾਜ ਦੀ ਕਿਰਪਾ ਹੈ ਜੀ।
ਜੋ ਬੀਤੇ ਦਿਨੀ ਹੋਇਆ ਜੀ ਨਾਭੇ ਦੇ ਵਿੱਚ ਟਰਾਲੀ ਚੋਰੀ ਨੂੰ ਲੈ ਕੇ ਮਸਲਾ ਉੱਠਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿੱਦਾਂ ਦਾ ਮਾਹੌਲ ਬਣਿਆ?
ਦੇਖੋ ਜੀ, ਇਹ ਸ਼ਰਮ ਵਾਲੀਆਂ ਗੱਲਾਂ ਨੇ ਸਾਰੀਆਂ ਆਪਣੇ ਲਈ।
ਹੂੰ
ਜਿੱਥੇ ਕਿਸਾਨ ਯੂਨੀਅਨਾਂ ਸਾਰੀਆਂ ਇਕੱਠੀਆਂ ਸੀ, ਏਕਾ ਸੀ, ਉੱਥੋਂ ਦੋ ਨਿਕਲ ਕੇ ਜਾ ਕੇ ਉੱਥੇ ਬਹਿੰਦੀਆਂ ਨੇ, ਪਹਿਲਾਂ ਤਾਂ ਉਹ ਸ਼ਰਮ ਨਹੀਂ ਗੱਲ ਸੀ।
ਹੂੰ ਜੀ ਹੂੰ
ਫਿਰ ਉਹਦੇ ਤੋਂ ਬਾਅਦ ਚ ਜਿਵੇਂ ਸਰਕਾਰਾਂ ਨੇ ਉੱਥੋਂ ਉਹਨਾਂ ਨੂੰ ਉਠਾਇਆ ਤੇ ਉਹ ਤੋਂ ਪਹਿਲਾਂ ਦਿੱਲੀ ਜਾਣ ਤੋਂ ਰੋਕ ਕੇ ਉੱਥੇ ਜਿਵੇਂ ਸ਼ੁਭਦੀਪ ਦਾ ਆਪਣੇ ਹੋਏ ਜੀ ਉੱਥੇ ਸ਼ਹੀਦ, ਹੋਰ ਕਾਰਵਾਈਆਂ ਕਰੀਆਂ ਨੇ, ਉਹਦੇ ਚ ਪੰਜਾਬ ਸਰਕਾਰ ਨੇ ਹਰਿਆਣਾ ਸਰਕਾਰ ਖਿਲਾਫ ਕੋਈ ਐਕਸ਼ਨ ਨਹੀਂ ਲਿਆ, ਉਹ ਵੀ ਸ਼ਰਮ ਨਹੀਂ ਗੱਲ ਸੀ।
ਹੂੰ। ਹੂੰ ਜੀ।
ਫਿਰ ਉਹਦੇ ਤੋਂ ਬਾਅਦ ਚ ਆਈਜੀ ਲੈਵਲ ਦੇ ਬੰਦੇ ਦੀ ਸੁਪਰਵਿਜ਼ਨ ਥੱਲੇ ਉੱਥੇ ਸਾਰੇ ਜ਼ਿਲ੍ਹੇ ਦੇ ਜਿੰਨੀਆਂ ਮਿਊਨਿਸਪੈਲਿਟੀਆਂ ਨੇ ਉਹਨਾਂ ਦੇ ਟਰੈਕਟਰ ਜਾਣੇ ਤੇ ਉੱਥੋਂ ਟਰਾਲੀਆਂ, ਬਾਈ ਟਰਾਲੀਆਂ ਚੋਰੀ ਹੋਣੀਆਂ, ਟਰੈਕਟਰ ਚੋਰੀ ਹੋਣਾ, ਏਸੀ ਚੋਰੀ ਹੋਣੇ।
ਹੂੰ
ਦੇਖੋ, ਇਹ ਉਹੀ ਪੰਜਾਬੀ ਆ ਆਪਾਂ ਜਿਹੜੇ ਅਹਿਮਦ ਸ਼ਾਹ ਅਬਦਾਲੀ ਤੋਂ ਲੁੱਟਿਆ ਹੋਇਆ ਸਮਾਨ ਖੋਹਦੇ ਸੀ, ਆਪ ਲੁੱਟਾਂ ਖੋਹਾਂ ਕਰ ਰਹੇ ਆ। ਕਿੰਨੀ ਸ਼ਰਮ ਦੀ ਗੱਲ ਹੈ।
ਹੂੰ ਹੂੰ
ਫਿਰ ਹਰੇਕ ਜਗ੍ਹਾ ਤੇ ਹਰੇਕ ਟਾਈਮਿੰਗ ਤੇ ਜਿਹੜਾ ਪੰਜਾਬ ਦਾ ਕਿਰਦਾਰ ਗਿਰਦਾ ਹੋਇਆ ਨਜ਼ਰ ਆ ਰਿਹਾ, ਇਹ ਬਹੁਤ ਹੀ ਅਫਸੋਸ ਵਾਲੀ ਗੱਲ ਹੈ, ਇਹ ਬੜੀ ਮਾੜੀ ਗੱਲ ਹੈ।
ਹੂੰ ਜੀ।
ਟਰਾਲੀ ਚੋਰੀਆਂ ਦਾ ਮਸਲਾ ਹੁੰਦਾ ਜੀ, ਕਿਸਾਨ ਕਹਿ ਰਹੇ ਨੇ ਕਿ ਪੰਕਜ ਪੱਪੂ ਦੇ ਗਰਾਜ ਦੇ ਵਿੱਚੋਂ ਸਮਾਨ ਮਿਲਿਆ। ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸਾਨ ਕਹਿ ਰਹੇ ਨੇ, ਰੋਸ ਆ ਕਿਸਾਨਾਂ ਦੇ ਵਿੱਚ ਕਿ ਸਹੀ ਕਾਰਵਾਈ ਨਹੀਂ ਕੀਤੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਬਿਲਕੁਲ ਠੀਕ ਨਹੀਂ ਕਰੀ ਉਹਨਾਂ ਨੇ। ਦੇਖੋ, ਪਹਿਲੀ ਗੱਲ ਤਾਂ ਉਹ ਗੁਰਲਾਲ ਘਨੌਰ, ਉਹਨਾਂ ਦੇ ਛੇ ਟਰਾਲੀਆਂ ਉੱਥੇ ਮਿਲਦੀਆਂ ਨੇ, ਉਹਨਾਂ ਦੇ ਕੋਈ ਵੀ ਬਾਈ ਨੇਮ ਐਫ ਆਈ ਆਰ ਨਾ ਦਰਜ ਹੋਣੀ।
ਹੂੰ ਹੂੰ ਹੂੰ
ਫਿਰ ਜਿਹੜੇ ਆਈ ਜੀ ਉਹਨਾਂ ਦੇ ਕਹਿ ਲਓ ਸਰਪ੍ਰਸਤੀ 'ਚ ਸਾਰਾ ਕੁਝ ਇਹ ਹੁੰਦਾ, ਉਹਨਾਂ ਤੇ ਪਰਚਾ ਨਾ ਹੋਣਾ।
ਹੂੰ
ਫਿਰ ਹੋਰ ਸਾਰੀਆਂ ਮਿਊਨਿਸਪੈਲਿਟੀਆਂ ਦੇ ਵਿੱਚੇ ਪੱਪੂ ਸਟੀਲ ਦੇ ਟਰੈਕਟਰ ਉਰੋਂ ਗਿਆ ਸੀ ਤੇ ਕਿਹੜੇ ਬੰਦੇ ਇਨਵੋਲਵਡ ਸੀ, ਉਹਨਾਂ ਸਾਰਿਆਂ ਦੇ ਨਾਮ ਆਉਣੇ ਚਾਹੀਦੇ ਨੇ। ਇਕੱਲੇ ਪੱਪੂ ਸਟੀਲ ਦੇ ਉੱਤੇ ਗਾਜ ਸਿੱਟ ਕੇ ਇਹ ਕਹਿੰਦੇ ਖਤਮ ਕਰ ਦਈਏ, ਇਹ ਗੱਲ ਗਲਤ ਹੈ। ਜਿੰਨੇ ਵੀ ਬੰਦੇ ਟਰਾਲੀਆਂ ਚੋਰੀ ਕਰਾਉਣ 'ਚ ਤੇ ਟਰਾਲੀਆਂ ਵੱਢ ਕੇ ਵੇਚਣ 'ਚ ਜਿੰਨੇ ਵੀ ਇਨਵੋਲਵਡ ਸੀ, ਸਾਰਿਆਂ ਦੇ ਨਾਮ ਦਰਜ ਹੋਣੇ ਚਾਹੀਦੇ ਨੇ।
ਹੂੰ
ਤੇ ਬਹੁਤ ਇਹਨਾਂ ਨੇ ਘੱਟ ਕਾਰਵਾਈ ਕਰੀ ਹੈ।
ਪਰ ਪ੍ਰਸ਼ਾਸਨ ਕਹਿ ਰਿਹਾ ਜੀ ਉਹਦੇ ਤੇ ਪਰਚਾ ਦਰਜ ਕਰ ਦਿੱਤਾ ਗਿਆ, ਕੋਰਟ ਤੋਂ ਉਹਨੂੰ ਜ਼ਮਾਨਤ ਮਿਲ ਗਈ, ਇਹਦੇ 'ਚ ਪ੍ਰਸ਼ਾਸਨ ਕੀ ਕਰ ਸਕਦਾ?
ਦੇਖੋ ਜੀ, ਕੱਲਾ ਪੱਪੂ ਸਟੀਲ ਨੂੰ ਜ਼ਮਾਨਤ ਮਿਲ ਗਈ, ਜਿਹੜੇ ਬਾਕੀ ਦੇ ਜਿਨ੍ਹਾਂ ਤੇ ਪਰਚਾ ਅਜੇ ਦਰਜੇ ਨਹੀਂ ਹੋਇਆ, ਉਹਨਾਂ ਦਾ ਕੌਣ ਜ਼ਿੰਮੇਵਾਰ ਹੈ?
ਹੂੰ ਹੂੰ ਹੂੰ
ਉਹਨਾਂ ਦੇ ਨਾਮ ਵਿੱਚ ਆਉਣੇ ਚਾਹੀਦੇ ਨੇ। ਫਿਰ ਦੂਜੀ, ਤੁਸੀਂ ਜੇ ਕੇਸ ਮਾੜੀ ਤਰੀਕੇ ਨਾਲ ਪੇਸ਼ ਕਰੋਗੇ, ਆਪਣੇ ਸਾਹਮਣੇ ਪੁਲਿਸ ਦੇਖੋ ਕਿਹੋ ਜਿਹੀਆਂ ਕਾਰਵਾਈਆਂ ਕਰਦੀ ਹੈ, ਗੈਂਗਸਟਰ ਮਾਰ ਦਿੰਦੀ ਹੈ।
ਹੂੰ
ਕਰਨਲ ਨੂੰ ਇਨਸਾਫ ਲੈਣ ਲਈ ਕਿੰਨੀ ਲੰਬੀ ਲੜਾਈ ਲੜਨੀ ਪੈਂਦੀ ਹੈ।
ਹੂੰ
ਜਦ ਬੀਜੇਪੀ ਨਾਲ ਰਿਲੇਟਡ ਤੇ ਇੱਕ ਬੰਦਾ ਜਿਹੜਾ ਰੌ 'ਚ ਕੰਮ ਕਰਦਾ, ਉਹਨੂੰ ਇੰਨੀ ਜ਼ਿਆਦਾ ਕਹਿ ਲਓ ਲੜਾਈ ਲੜਨੀ ਪੈਂਦੀ ਹੈ ਇਨਸਾਫ ਲੈਣ ਲਈ, ਤੇ ਬਾਕੀਆਂ ਦਾ ਆਪਣਾ ਕੌਣ ਵਿਚਾਰਾ?
ਹੂੰ
ਤੁਸੀਂ ਦੇਖੋ, ਪੁਲਿਸ ਤਾਂ ਇੰਨੀ ਤਸ਼ੱਦਦ ਤੇ ਉਤਰੀ ਹੋਈ ਹੈ, ਬੁਰਾ ਹਾਲ ਇਹਨਾਂ ਨੇ ਕਰਤਾ ਸਾਰੇ ਮਾਹੌਲ ਦਾ।
ਜੀ ਹੂੰ
ਤੇ ਇਸ ਕਰਕੇ ਜਿਹੜਾ ਸਿਸਟਮ ਚੱਲਿਆ ਹੁੰਦਾ ਨਾ ਜੀ, ਉਹਦੇ 'ਚ ਪੁਲਿਸ ਦਾ ਬਹੁਤ ਨੈਗੇਟਿਵ ਰੋਲ ਹੈ।
ਹੂੰ
ਇਹਨਾਂ ਨੂੰ ਐ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਸਾਰਿਆਂ ਦੇ ਨਾਮ ਤੇ ਪਰਚੇ ਦਰਜ ਕਰਨੇ ਚਾਹੀਦੇ ਨੇ। ਕੱਲਾ ਪੱਪੂ ਸਟੀਲ ਨਹੀਂ, ਉਹਨੂੰ ਜ਼ਮਾਨਤ ਮਿਲ ਗਈ ਠੀਕ ਹੈ, ਪਰ ਉਹਦੇ ਨਾਲ ਹੋਰ ਕਿਹੜੇ ਕਿਹੜੇ ਵਿੱਚ ਹੱਥ ਸੀਗਾ, ਵਿੱਚ ਕਿਸੇ ਵੱਡੇ ਲੀਡਰਾਂ ਦਾ ਵੀ ਨਾਮ ਆਉਂਦਾ, ਉਹਨਾਂ ਦਾ ਹਰੇਕ ਚੀਜ਼ ਪ੍ਰੋਪਰ ਛਾਣਬੀਨ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਮੇਰੇ ਹਿਸਾਬ ਨਾਲ ਤਾਂ ਸੀਬੀਆਈ ਨੂੰ ਕੇਸ ਦੇਣਾ ਚਾਹੀਦਾ, ਤਾਂ ਜੋ ਜੇ ਗੌਰਮੈਂਟ ਦੇ ਵੀ ਕਹਿ ਲਓ ਸੀਐਮ ਪੱਧਰ ਤੇ ਵੀ ਕੋਈ ਵਿੱਚ ਇਨਵੋਲਵਡ ਹੈ ਤਾਂ ਉਹਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਇਹ ਆਰਡਰ ਕਿੱਥੋਂ ਆਏ, ਕਿਵੇਂ ਟਰਾਲੀਆਂ ਉੱਥੋਂ ਚੋਰੀ ਹੋਈਆਂ।
ਹੂੰ
ਨਹੀਂ ਜੇ ਪ੍ਰਸ਼ਾਸਨ ਤਾਂ ਸਟ੍ਰਿਕਟ ਉਹ ਕੰਮ ਕਰਿਆ ਹੋਵੇ ਤਾਂ ਕਿਵੇਂ ਚੋਰੀ ਹੋ ਸਕਦੀ ਹੈ ਜੀ?
ਹੂੰ
ਏਸੀ, ਗੈਸ, ਮਸਾਲੇ ਤੱਕ ਚੋਰੀ ਕਰ ਲਏ, ਕਣਕਾਂ।
ਕਸਹਿਰੇ ਤੱਕ ਕਹਿੰਦੇ ਜੀ ਚੋਰੀ ਕਰਕੇ ਲੈ ਗਏ।
ਹੋਰ ਜੀ ਤੁਸੀਂ ਦੇਖੋ ਐਡੀ ਜ਼ਿਆਦਾ ਸ਼ਰਮ ਨਹੀਂ ਗੱਲ।
ਹੂੰ। ਜੇ ਜੀ ਪ੍ਰਸ਼ਾਸਨ ਨੇ ਸਹੀ ਟਾਈਮ ਤੇ ਸਹੀ ਕਾਰਵਾਈ ਕੀਤੀ ਹੁੰਦੀ ਤਾਂ ਜੋ ਡੀਐਸਪੀ ਦਫ਼ਤਰ ਦੇ ਅੱਗੇ ਕਿਸਾਨਾਂ ਨਾਲ ਹੋਇਆ ਜਾਂ ਮੈਡਮ ਨਾਲ ਹੋਇਆ, ਇਹ ਨਹੀਂ ਹੋਣਾ ਸੀ। ਇਹ ਕੀ ਹੈ?
ਬਿਲਕੁਲ ਠੀਕ ਹੈ ਜੀ।
ਹੂੰ
ਉਹਨਾਂ ਨੇ ਦੇਖੋ, ਉਹਨਾਂ ਦਾ ਤਾਂ ਵੈਸੇ ਜੁਰਿਸਡਿਕਸ਼ਨ ਵੀ ਨਹੀਂ, ਜਿੱਥੋਂ ਟਰਾਲੀਆਂ ਮੇਨ ਚੋਰੀ ਹੋਈਆਂ ਨੇ ਉੱਥੇ ਹੀ ਇਹਨਾਂ ਨੂੰ ਸਾਰੀ ਕਾਰਵਾਈ ਪ੍ਰੋਪਰ ਕਰ ਦੇਣੀ ਚਾਹੀਦੀ ਸੀ ਜਦ ਉੱਥੋਂ ਚੋਰੀ ਹੋਈਆਂ ਨੇ।
ਹੂੰ
ਫੇਰ ਜਦ ਮੈਡਮ ਦੇ ਬਾਹਰ ਧਰਨਾ ਦਿੱਤਾ ਸੀ, ਡੀਐਸਪੀ ਮੈਡਮ ਦੇ ਵੀ ਇਹਦੇ 'ਚ ਵੱਡਾ ਦਿਲ ਦਿਖਾਉਣਾ ਚਾਹੀਦਾ ਸੀ। ਉਹਨਾਂ ਨੂੰ ਹੋਰ ਰਸਤੇ ਬਥੇਰੇ ਸੀ, ਹੋਰ ਪਾਸੇ ਦੀ ਲੰਘ ਜਾਂਦੇ, ਕਿਸਾਨਾਂ ਦੇ ਉੱਤੇ ਗੱਡੀ ਚੜਾਉਣ ਤੱਕ ਗਏ, ਉਹ ਸਾਰਾ ਮਾਹੌਲ ਜਿਹੜਾ ਉਹ ਠੀਕ ਨਹੀਂ ਹੋਇਆ।
ਹੂੰ ਹੂੰ ਮੈਡਮ ਕਹਿੰਦੀ ਜ਼ਰੂਰੀ ਕੰਮ ਸੀ, ਮੈਂ ਜ਼ਰੂਰੀ ਜਾਣਾ ਸੀ ਕਿਤੇ ਬਾਹਰ, ਮੈਨੂੰ ਤਾਂ ਕਰਕੇ ਉੱਥੇ ਆਉਣਾ ਪਿਆ। ਜੇ ਗੱਡੀ ਕਿਸੇ ਹੋਰ ਥਾਣੇ ਚੋਂ ਮੰਗਵਾ ਕੇ ਵੀ ਉਹ ਗੱਡੀ ਚੇਂਜ ਕਰਕੇ ਵੀ ਜਾ ਸਕਦੇ ਸੀ।
ਟੈਕਸੀ ਮੰਗਵਾ ਕੇ ਵੀ ਜੀ ਊਂ ਬਗਾਰਾਂ ਇੰਨੀਆਂ ਪਾਉਂਦੇ ਨੇ ਪੁਲਿਸ ਵਾਲੇ ਆਮ ਬੰਦਿਆਂ ਨੂੰ, ਕਿਸੇ ਨੂੰ ਵੀ ਕਹਿ ਦਿੰਦੇ।
ਹੂੰ ਹੂੰ
ਉਹ ਤਾਂ ਇੱਕ ਜਿਵੇਂ ਅੜੀ ਵਾਲੀ ਗੱਲ ਹੋ ਜਾਂਦੀ ਆ, ਜਿਹੜਾ ਆਪਣੇ ਮੋਢੇ ਤੇ ਸਟਾਰਾਂ ਦਾ ਹੁੰਮੇ ਹੰਕਾਰ ਹੈ ਨਾ, ਉਹ ਬੰਦੇ ਨੂੰ ਵੀ ਮੈਨੂੰ ਰੋਕ ਲਿਆ, ਉਹ ਚੀਜ਼ ਮਰਾ ਦਿੰਦੀ ਹੈ।
ਹੂੰ ਹੂੰ
ਦੇਖੋ ਕਿੰਨਾ ਕਨਫਲਿਕਟ ਵੱਧ ਗਿਆ।
ਹੂੰ
ਮਾੜੀ ਜਿਹੀ ਗੱਲ ਸੀ ਜਿਹੜੀ ਕਹਿ ਲਓ ਨਾ ਪ੍ਰੋਪਰ ਕੰਮ ਹੋਣ ਕਰਕੇ, ਜਿਵੇਂ ਕਹਿੰਦੇ ਹੁੰਦੇ ਨੇ ਜਿਹੜਾ ਇੱਕ ਵਾਰ ਝੂਠ ਬੋਲੋ ਬਾਰ-ਬਾਰ ਬੋਲਣਾ ਪੈਂਦਾ।
ਹੂੰ
ਇੱਕ ਵਾਰ ਕਾਰਵਾਈ ਇਹਨਾਂ ਨੇ ਸਹੀ ਨਹੀਂ ਕਰੀ ਤਾਂ ਉਹਦੇ ਪਿੱਛੇ ਬਾਰ-ਬਾਰ ਬਾਰ-ਬਾਰ ਸ਼ਰਮਿੰਦੇ ਹੋਣਾ ਪੈਂਦਾ ਜੀ।
ਹੂੰ ਮੈਡਮ ਕਹਿੰਦੀ ਕਿਸਾਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਧੱਕੇ ਮਾਰੇ, ਮੇਰਾ ਜੂੜਾ ਪੱਟਿਆ, ਇਦਾਂ ਦੀਆਂ ਗੱਲਾਂ ਸਾਹਮਣੇ ਆਈਆਂ ਨੇ ਜੀ, ਮੈਡਮ ਕਹਿ ਰਹੇ ਨੇ।
ਦੇਖੋ ਮੈਂ ਸਾਰੀਆਂ ਵੀਡੀਓਜ਼ ਬੜੀਆਂ ਗੌਰ ਨਾਲ ਦੇਖੀਆਂ ਨੇ Tiwana ਜੀ, ਤੁਸੀਂ ਉਹ ਖਿੱਚੀਆਂ ਸੀ ਉੱਥੇ।
ਹੂੰ
ਪਹਿਲੇ ਤਾਂ ਤੁਹਾਡੀ ਸ਼ਾਬਾਸ਼ੀ ਹੈ ਜਿਹੜੀ ਤੁਸੀਂ ਦੋਨੋਂ ਪੱਖ ਚੰਗੀ ਤਰ੍ਹਾਂ ਬਿਨਾਂ ਕਿਸੇ ਤੋਂ ਡਰੇ ਸਾਰੇ ਆਡੀਅੰਸ ਤੱਕ ਪਹੁੰਚਾਏ ਨੇ।
ਹੂੰ ਹੂੰ
ਪਹਿਲਾਂ ਤਾਂ ਮੈਡਮ ਅੱਗੇ ਉਹ ਹੱਥ ਜੋੜੀ ਗਏ ਨੇ, ਸਾਰੀ ਗਲਤੀ ਇਹ ਜਿੰਨੀ ਵੀ ਹੈਗੀ ਹੈ ਮੈਡਮ ਦੀ ਹੈ, ਪਹਿਲਾਂ ਉਹਨਾਂ ਨੂੰ ਨਹੀਂ ਆਏ ਆਉਣਾ ਚਾਹੀਦਾ ਸੀ।
ਹੂੰ ਜੀ।
ਫੇਰ ਕਿਸਾਨ ਹੱਥ ਜੋੜ ਰਹੇ ਨੇ, ਉਹਨਾਂ ਨੂੰ ਕਹਿ ਰਹੇ ਆ ਮੈਡਮ ਗੱਲ ਕਰ ਲਾਂਗੇ, ਫੇਰ ਅੱਗੇ ਵਧਣਾ ਮੇਰੇ ਖਿਆਲ ਦੇ ਵਿੱਚ ਇਹ ਸਾਰਾ ਨਹੀਂ ਚਾਹੀਦਾ ਸੀ। ਜੂੜਾ ਤਾਂ ਮੈਡਮ ਪੱਟਦੀ ਦੇਖੀ ਹੈ ਵੀਡੀਓ ਦੇ ਵਿੱਚ ਵੀ ਮੈਡਮ ਦਾ ਤਾਂ ਕਿਸੇ ਨੇ ਨਹੀਂ ਪੱਟਿਆ ਵੀ ਉਹ ਫੇਰ ਜਦ ਕਿਉਂਕਿ ਦੋਨਾਂ 'ਚ ਕਨਫਲਿਕਟ ਵੱਧ ਗਿਆ, ਰੌਲਾ ਪੈ ਗਿਆ, ਤਾਂ ਇੱਕ ਬਰਾਬਰ ਪਰਚਾ ਕਰਨ ਲਈ ਤਾਂ ਉਹ ਹਾਈਲਾਈਟ ਬੰਦਾ ਦੂਜੇ ਦੀਆਂ ਗਲਤੀਆਂ ਜ਼ਿਆਦੀਆਂ ਕਰਦਾ, ਉਹ ਮੈਡਮ ਦੀਆਂ ਗਲਤੀਆਂ ਇਹਦੇ 'ਚ ਜ਼ਿਆਦਾ।
ਹੂੰ ਹੂੰ ਇੱਕ ਇੱਕ ਕਿਸਾਨਾਂ ਦੇ ਭੇਖ ਦੇ ਵਿੱਚ ਹੈ ਜੀ ਬੰਦਾ, ਕਿਸਾਨ ਆ ਜਾਂ ਕੌਣ ਆ, ਉਹਦੀ ਹਾਲੇ ਕਿਸਾਨ ਆਗੂ ਗਮਦੂਰ ਨਾਲ ਸਾਡੀ ਗੱਲ ਹੋਈ ਆ, ਉਹ ਕਹਿੰਦੇ ਜੀ ਭਾਲ ਕਰ ਰਹੇ ਹਾਂ, ਭਾਲ ਕਰਕੇ ਉਹਨੂੰ ਸਾਹਮਣੇ ਲੈ ਕੇ ਆਵਾਂਗੇ, ਜੇ ਬਣਦੀ ਕਾਰਵਾਈ ਉਹਦੇ ਤੇ ਜੋ ਹੁੰਦੀ ਹੋਈ ਉਹ ਕਰਾਵਾਂਗੇ। ਉਹ ਮੈਡਮ ਨੂੰ ਗਲਤ ਤਰੀਕੇ ਨਾਲ ਟੱਚ ਕਰ ਰਿਹਾ, ਉਹ ਵੀ ਵੀਡੀਓ ਸਾਹਮਣੇ ਆਈ ਆ, ਅਸੀਂ ਨਸ਼ਰ ਕੀਤੀ ਹੈ ਜੀ ਆਪਣੇ ਪਲੇਟਫਾਰਮ ਤੋਂ।
ਜਿਹੜੇ ਦੇਖੋ ਜੀ ਹਮੇਸ਼ਾ ਹੀ ਕਿਤੇ ਵੀ ਕੋਈ ਕਿਸਾਨ ਜਿਵੇਂ ਛੱਬੀ ਜਨਵਰੀ ਨੂੰ ਆਪਣੇ ਨਾਲ ਦਿੱਲੀ ਹੋਇਆ ਸੀ, ਉਹ ਸਾਡੇ ਨਾਲ ਉਦੋਂ ਵਿੱਚੋਂ ਹੀ ਬੰਦਿਆਂ ਨੂੰ ਇੱਕ ਦੋ ਕੁ ਨੂੰ ਲਿਜਾ ਕੇ ਉੱਥੇ ਕਾਫੀ ਕਹਿ ਲਓ ਛੱਬੀ ਜਨਵਰੀ ਦਾ ਹੰਗਾਮਾ ਹੋਇਆ ਸੀ, ਉਵੇਂ ਫੇਰ ਪ੍ਰਸ਼ਾਸਨ ਵੀ ਵਿੱਚ ਬੰਦੇ ਵਾੜ ਦਿੰਦਾ, ਫਿਰ ਵਿੱਚ ਗੁੰਡਾ ਅਨਸਰ ਵੀ ਵੜ ਜਾਂਦੇ ਨੇ, ਕੋਈ ਕਿਸੇ ਦੀ ਜੇਬ ਮਾਰਨ ਵਾਲਾ, ਕੋਈ ਕਿਸੇ ਨਾਲ ਐਂ ਗਲਤ ਹਰਕਤ ਕਰਨ ਵਾਲਾ।
ਜੀ। ਹੂੰ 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 ਹੂੰ
ਜਿਹੜਾ ਵੀ ਬੰਦਾ, ਪਹਿਲੀ ਗੱਲ ਤਾਂ ਦੇਖੋ ਪੁਲਿਸ ਨੇ ਕਿੰਨੀ ਆਪਾਂ ਬੇਇਨਸਾਫੀ ਕਿੰਨੀਆਂ ਲੈਵਲਸ ਤੇ ਕਰੀ ਹੈ।
ਹੂੰ ਹੂੰ
ਕਿਸਾਨਾਂ ਵੱਲੋਂ ਇੱਕ ਨਜ਼ਰ ਆਇਆ, ਉਹ ਵੀ ਕਿਸਾਨ ਨੀਗਾ, ਪਤਾ ਨਹੀਂ ਕੌਣ ਹੈ, ਤੇ ਜਿਹੜਾ ਵੀ ਹੈਗਾ ਉਹਨੂੰ ਜਿਹੜੀ ਬਣਦੀ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ, ਤਾਂ ਜੋ ਗਾਹਾਂ ਨੂੰ ਕੋਈ ਕਿਸਾਨਾਂ ਦੇ ਵਿੱਚ ਵੜ ਕੇ ਇਹਦੀ ਗਲਤ ਹਰਕਤ ਨਾ ਕਰੇ।
ਹੂੰ ਹੂੰ ਇਦਾਂ ਦੀ ਹਰਕਤ ਨਾ ਕਰੇ ਜੀ।
ਦੇਖੋ ਨਾਲ ਤਾਂ ਸਾਨੂੰ ਬਦਨਾਮ ਕਰਦੇ ਨੇ ਇਹੋ ਜਿਹੀ ਹਰਕਤ ਕਰਕੇ, ਤੇ ਨਾਲੇ ਲੋਕਾਂ 'ਚ ਇਮੇਜ ਖਰਾਬ ਹੁੰਦਾ ਵੀ ਕਿਸਾਨ ਕੀ ਚੀਜ਼ ਇਹ ਕਰ ਰਹੇ ਨੇ।
ਹੂੰ ਹੂੰ ਹੂੰ
ਉਹਨੂੰ ਵੱਧ ਤੋਂ ਵੱਧ ਵੱਡੀ ਤੋਂ ਵੱਡੀ ਜਿਹੜੀ ਸਜ਼ਾ ਹੈ ਇਸ ਗੱਲ ਦੀ ਉਹ ਦਿੱਤੀ ਜਾਣੀ ਚਾਹੀਦੀ ਹੈ। ਤੇ ਮੈਡਮ ਨੂੰ ਜਿਹੜੇ ਇਹਨਾਂ ਨੇ ਬਦਸਲੂਕੀ ਕਰੀ ਹੈ ਕਿਸਾਨਾਂ ਨਾਲ, ਉਹਨਾਂ ਨੂੰ ਉਹਦੀ ਮੈਨੂੰ ਉਦੋਂ ਪਤਾ ਚੱਲਿਆ ਸੀਗਾ ਵੀ ਰਾਤ ਨੂੰ ਬੈਠ ਕੇ ਇਹ ਗੱਲ ਹੋਈ ਸੀ ਵੀ ਦੋਨੋਂ ਮਿਊਚੁਅਲੀ ਵੀ ਆਪਾਂ ਨਾ ਕਿਸਾਨ ਕਰਨ ਨਾ ਮੈਡਮ ਕਰਨ, ਵੀ ਦੋਨੋਂ ਪਰਚਾ ਨਾ ਕਰਾਈਏ, ਘਰਾਂ ਨੂੰ ਆ ਗਏ ਸੀ।
ਹੂੰ ਹੂੰ ਹੂੰ
ਤੇ ਜਿਹੜੇ ਹੋਰ ਵਿਅਕਤੀ ਇਨਵੋਲਵਡ ਨੇ ਉਹਨਾਂ ਦੇ ਨਾਮ ਐਫ ਆਈ ਆਰ 'ਚ ਲਿਖ ਕੇ ਐਫ ਆਈ ਆਰ ਦਰਜ ਕਰ ਦਿੰਦੇ ਆ।
ਹੂੰ
ਪਰ ਉਹ ਸਾਰੀ ਜਿੰਨੀ ਵੀ ਇਹ ਗੱਲਬਾਤ ਸੀ ਇਹਨੂੰ ਹੋਰ ਪਾਸੇ ਨੂੰ ਰੌਲੇ ਗੋਲੇ 'ਚ ਨੂੰ ਲੈ ਜਾਇਆ ਗਿਆ ਬਜਾਏ ਇਨਸਾਫ ਦਿਵਾਉਣ ਦੇ।
ਹੂੰ ਹੂੰ ਹੁਣ ਗੱਲ ਇੱਕ ਹੋਰ ਵੀ ਸਾਹਮਣੇ ਆ ਰਹੀ ਹੈ ਜੀ, ਕਹਿੰਦੇ ਡੀਐਸਪੀ ਮੈਡਮ ਦੀਆਂ ਡਿਗਰੀਆਂ ਜਾਲੀ ਸੀ, ਕੈਪਟਨ ਅਕਾਲੀ ਸਰਕਾਰ ਵੇਲੇ ਇਹ ਭਰਤੀ ਹੋਏ ਡੀਐਸਪੀ, ਤੇ ਕੈਪਟਨ ਸਰਕਾਰ ਵੇਲੇ ਇਹਨਾਂ ਨੂੰ ਕੱਢ ਦਿੱਤਾ ਗਿਆ। ਅਸਾਮ ਤੋਂ ਕੋਈ ਡਿਗਰੀਆਂ ਸੀ ਕਹਿੰਦੇ, ਉੱਥੋਂ ਪਤਾ ਕਰਿਆ ਗਿਆ ਯੂਨੀਵਰਸਿਟੀ ਦੇ ਵਿੱਚੋਂ ਡਿਗਰੀ ਉਹਨਾਂ ਦੀ ਜਾਲੀ ਸੀ, ਕੱਢ ਦਿੱਤਾ ਗਿਆ ਸੀ। ਦੁਬਾਰਾ ਮੈਡਮ ਕਿੱਦਾਂ ਭਰਤੀ ਹੋਏ, ਇਹ ਵੀ ਚਰਚਾ ਚੱਲ ਰਹੀ ਹੈ ਜੀ ਬਹੁਤ ਜ਼ਿਆਦਾ।
ਜਿਹੜੇ ਇਸ ਗੱਲ ਤੇ ਤਾਂ ਜੀ ਮੈਂ ਨਹੀਂ ਕਮੈਂਟ ਕਰ ਸਕਦਾ। ਦੇਖੋ ਆਪਾਂ ਕਿਸੇ ਅਫਸਰ ਤੇ ਐਲੀਗੇਸ਼ਨ ਲਾਈਏ, ਇਹ ਤਾਂ ਮੈਂ ਪਹਿਲਾਂ ਹੀ ਕਿਹਾ ਜਿੰਨੇ ਵੀ ਸਾਰੇ ਮਸਲੇ ਨੇ ਸੀਬੀਆਈ ਨੂੰ ਜਾਂਚ ਜਾਣੀ ਚਾਹੀਦੀ ਹੈ, ਕਿਉਂਕਿ ਜਿਹੜੇ ਪੁਲਿਸ ਦਾ ਹਰੇਕ ਲੈਵਲ ਤੇ ਹੀ ਅਤਿਆਚਾਰ ਵੱਧਦਾ ਜਾ ਰਿਹਾ।
ਹੂੰ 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 ਹੂੰ
ਤੁਸੀਂ ਦੇਖੋ ਜਿੱਦਣ ਕਰਨਲ ਸਾਹਿਬ ਨਾਲ ਲੜਾਈ ਹੋਈ ਆ ਉਦਣ ਐਨਕਾਊਂਟਰ ਹੋਣਾ, ਉਹ ਵੀ ਕਿੰਨੇ ਗੈਂਗਸਟਰਸ ਦਾ ਦਿਖਾਉਣਾ।
ਹੂੰ ਕਿਤੇ ਨਾ ਕਿਤੇ ਮੈਡਮ ਦਾ ਵੀ ਇੱਥੇ ਜਿਹੜਾ ਦੇਖਿਆ ਜਾਵੇ ਰਵੱਈਆ ਠੀਕ ਨਹੀਂ ਦਿਖਿਆ। ਸੂਝਵਾਨ ਅਫਸਰ ਸੀਗੇ ਜਿਹੜੇ, ਉਹ ਇਦਾਂ ਨਹੀਂ ਕਰਦੇ।
ਬਿਲਕੁਲ ਠੀਕ ਹੈ ਜੀ।
ਟਿਵਾਣਾ ਸਾਹਿਬ ਆਏ ਨੇ ਤੇ ਉਸ ਤੋਂ ਬਾਅਦ ਐਸਪੀ ਸਾਹਿਬ ਵੀ ਆਏ ਨੇ, ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਆ, ਉੱਥੇ ਕਿਸਾਨਾਂ ਨੇ ਉਹਨਾਂ ਦੀ ਮੰਨੀ ਵੀ ਆ।
ਹਾਂਜੀ,
ਜੇ ਮੈਡਮ ਵੀ ਇਦਾਂ ਦੀ ਗੱਲ ਕਰਦੀ ਤਾਂ ਸਹੀ ਵੀ।
ਉਹ ਤਾਂ ਕਿਸਾਨ ਤਾਂ ਹੱਥ ਜੋੜ ਕੇ ਕਹੀ ਜਾ ਰਹੇ ਸੀ ਜੀ ਵੀ ਆਪਾਂ ਬਹਿ ਕੇ ਗੱਲ ਕਰ ਲਈਏ ਮੈਡਮ, ਬਹਿ ਕੇ ਕਰ ਲਈਏ।
ਹੂੰ ਹੂੰ
ਉਹ ਆਪਾਂ ਨੂੰ ਕੁਛ ਅਬਿਊਜ਼ਿਵ ਲੈਂਗੁਏਜ ਵੀ ਮੈਡਮ ਨੇ ਯੂਜ਼ ਕਰੀ ਹੈ।
ਹੂੰ
ਉਹਨਾਂ ਨੂੰ ਡੀਐਸਪੀ ਸਾਹਿਬਾਂ ਨੂੰ ਨਹੀਂ ਉਲਝਣਾ ਚਾਹੀਦਾ ਸੀਗਾ ਵਿੱਚ, ਕਿਉਂਕਿ ਇਕੱਠੇ ਹੋ ਕੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ, ਉਹ ਕਿਹੜਾ ਕੋਈ ਉੱਥੇ ਹਿੰਸਾ ਹਿੰਸਾ ਫੈਲਾਉਣ ਆਏ ਸੀ?
ਹੂੰ ਹੂੰ
ਆਰਾਮ ਨਾਲ ਝੰਡੇ ਲੈ ਕੇ ਬੈਠੇ, ਟੈਂਟ ਲਾ ਕੇ ਆਪਦੇ ਲੈਕਚਰਬਾਜ਼ੀ ਕਰ ਰਹੇ ਸੀ, ਤੇ ਲੈਕਚਰ ਦੇ ਵਿੱਚ ਕਿਸੇ ਨੇ ਕਹਿਤਾ ਵੀ ਜਿੰਨੇ ਚਿਰ ਤੱਕ ਪਰਚਾ ਨਹੀਂ ਹੁੰਦਾ ਆਪਾਂ ਮੈਡਮ ਨੂੰ ਲੰਘਣ ਨਹੀਂ ਦੇਣਾ।
ਹੂੰ ਹੂੰ
ਉਹਦੀ ਮੈਡਮ ਜੋਸ਼ ਚ ਆ ਕੇ ਗੱਡੀ ਲੈ ਕੇ ਆ ਗਏ ਵੀ ਮੈਨੂੰ ਕੰਮ ਆ, ਮੈਂ ਤਾਂ ਹੁਣੇ ਲੰਘੂ ਵਿੱਚੋਂ, ਮੈਨੂੰ ਕੌਣ ਰੋਕੂ।
ਹੂੰ
ਵੀ ਇਹ ਗੱਲ ਹੈ ਜਿਹੜੀ ਇੱਕ ਮੈਸੇਜ ਬਹੁਤ ਗਲਤ ਦਿੰਦੀ ਆ ਅਫਸਰਾਂ ਨੂੰ। ਤਾਂ ਇੱਕ ਤਰੀਕੇ ਨਾਲ ਜਿਵੇਂ ਆਪਾਂ ਮਾਂ-ਬਾਪ ਦਾ ਰੋਲ ਹੁੰਦਾ ਆਪਣੇ ਬੱਚਿਆਂ ਨੂੰ ਸਮਝਾ ਕੇ, ਕਿਤੇ ਘੂਰ ਕੇ ਅਗਲੇ ਤੋਂ ਆਪਣੀ ਗੱਲ ਮਨਵਾਉਣ ਕਿੰਨੀ ਧਿਆਨ ਹੋਣਾ ਚਾਹੀਦਾ, ਨਾ ਕਿ ਆਪਦਾ ਧੱਕਾ ਕਰਨ ਨੂੰ, ਆਪਦੀ ਈਗੋ ਸੈਟੀਸਫਾਈ ਕਰਨ ਲਈ।
ਹੂੰ
ਇਸ ਕੇਸ 'ਚ ਈਗੋ ਜ਼ਿਆਦਾ ਦਿਖਦੀ ਹੈ ਤੇ ਕੰਮ ਕਹਿ ਲਓ ਘੱਟ ਦਿਖਦਾ।
ਜੀ। ਇੱਕ ਹੋਰ ਹੈ ਜੀ ਲਾਸਟ ਮੇਰਾ, ਮੈਂ ਵੀਡੀਓ ਪਾਈ ਜਿਹਦੇ ਵਿੱਚ ਮੈਡਮ ਇੱਕ ਲੇਡੀਜ਼ ਦੇ ਵਾਲ ਖਿੱਚ ਰਹੇ ਨੇ, ਉਹਦੇ ਤੇ ਸਾਰਿਆਂ ਨੇ ਕਮੈਂਟ ਕੀਤੇ ਚੰਗਾ ਹੈ ਜੀ, ਵਧੀਆ ਤੁਸੀਂ ਪ੍ਰੂਫ ਕੱਢ ਕੇ ਲੈ ਕੇ ਆਏ ਹੋ।
ਹਾਂਜੀ,
ਇੱਕ ਵੀਡੀਓ ਮੈਨੂੰ ਹੋਰ ਮਿਲਦੀ ਆ, ਕਿਸਾਨ ਬਦਤਮੀਜ਼ੀ ਕਰ ਰਿਹਾ ਜਾਂ ਕੌਣ ਆ ਉਹ ਬਦਤਮੀਜ਼ੀ ਕਰ ਰਿਹਾ, ਮੈਂ ਉਹ ਵੀ ਵੀਡੀਓ ਪਾਈ। ਮੈਂ ਦੋਨੇ ਪੱਖਾਂ ਨੂੰ ਬਰਾਬਰ ਚਲਾਇਆ ਜੀ, ਤੇ ਲੋਕ ਮੈਨੂੰ ਵੀ ਗਦਾਰ ਦੱਲਾ ਦੇ ਸ਼ਬਦ ਨਾਲ ਵਰਤ ਰਹੇ ਨੇ, ਇਦਾਂ ਦੀ ਲੈਂਗੁਏਜ।
ਦੇਖੋ ਜਿਹੜੀ ਮਾੜੀ ਗੱਲ ਹੈ ਜੀ, ਪੱਤਰਕਾਰ ਦਾ ਕੰਮ ਹੈਗਾ ਦੋਨੋਂ ਸਾਈਡਾਂ ਦਿਖਾਉਣੀਆਂ ਪੱਖਵਾਦ ਤੋਂ ਬਿਨਾਂ।
ਮੇਰਾ ਕੰਮ ਹੂੰ ਜੀ, ਜੀ।
ਫੇਰ ਤਾਂ ਜਿਹੜੀ ਗੋਦੀ ਮੀਡੀਆ, ਗੋਦੀ ਮੀਡੀਆ ਵਾਲਾ ਕੰਮ ਉਹ ਕਿਸਾਨਾਂ ਤੋਂ ਭਾਲਦੇ ਨੇ ਵੀ ਜਿਹੜਾ ਤੁਸੀਂ ਜੇ ਤੁਹਾਡੀ ਫੇਵਰ 'ਚ ਕੋਈ, ਜੇ ਹੁਣ ਮੈਂ ਕੋਈ ਗਲਤੀ ਕਰਦਾ ਤਾਂ ਮੇਰੀ ਗਲਤੀ ਦਿਖਾਈ ਨਾ ਜਾਵੇ, ਤੇ ਜੇ ਅਫਸਰ ਕਰਨ ਉਹਨਾਂ ਦੀ ਦਿਖਾਈ ਜਾਵੇ।
ਹੂੰ ਹੂੰ ਜੀ, ਹੂੰ
ਕਿਉਂ?
ਹੂੰ
ਇਹੀ ਗੱਲਾਂ ਕਰਕੇ ਤਾਂ ਆਪਾਂ ਪ੍ਰਸ਼ਾਸਨ ਤੋਂ ਨਾਰਾਜ਼ ਹੈ ਵੀ ਪ੍ਰਸ਼ਾਸਨ ਸਹੀ ਗੱਲ ਨਹੀਂ ਕਰ ਰਿਹਾ।
ਹੂੰ ਹੂੰ
ਉਹੀ ਗੱਲਾਂ ਜੇ ਆਪਾਂ ਕਿਸਾਨ ਵੀ ਕਹੀਏ ਵੀ ਅਸੀਂ ਧੱਕਾ ਕਰੀਏ, ਅਸੀਂ ਜਿਹਨੂੰ ਮਰਜ਼ੀ ਖਿੱਚ ਤੂ ਕਰੀਏ, ਜਿੱਥੇ ਮਰਜ਼ੀ ਸੜਕਾਂ ਘੇਰ ਲਈਏ, ਵੀ ਸਾਨੂੰ ਨਾ ਕੋਈ ਕਹੇ, ਸਾਨੂੰ ਕੋਈ ਦਿਖਾਵੇ ਨਾ, ਸਾਡੇ ਮਗਰ ਖੜੇ।
ਹੂੰ ਹੂੰ ਹੂੰ
ਕਿਉਂ ਵੀ ਆਪਾਂ ਕਹਾਂ ਕੋਈ ਰੱਬ ਨੇ ਅੱਡ ਜੰਮ ਤੇ ਆਪਣਾ ਜਿਹੜਾ ਫਰਜ਼ ਆ ਆਪਾਂ ਸਮਾਜ ਨੂੰ ਸਾਫ਼ ਕਰਨਾ, ਜਿਹਦੀ ਵੀ ਗਲਤੀ ਹੋਵੇ ਉਹਨੂੰ ਸਜ਼ਾ ਦਿਵਾਉਣੀ ਹੈ, ਚਾਹੇ ਉਹ ਕਿਸਾਨਾਂ ਦੇ ਰੂਪ 'ਚ ਬਹਿਰੂਪੀਆ ਹੋਵੇ, ਚਾਹੇ ਕੋਈ ਕਿਸਾਨ ਅਹੁਦੇਦਾਰ ਵੀ ਆ।
ਹੂੰ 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 ਹੂੰ
ਦੇਖੋ ਜਿਹੜਾ ਕੋਈ ਲੀਡਰ ਹੈ, ਲੀਡਰ ਦਾ ਕੰਮ ਹੁੰਦਾ ਚੰਗੀ ਰਾਹ ਦਿਖਾਉਣਾ।
ਹੂੰ
ਜੇ ਅਸੀਂ ਉਹ ਗਲਤੀ ਕਰਾਂਗੇ ਤਾਂ ਅੱਗੇ ਇਨਸਾਫ ਦੀ ਗੁਹਾਰ ਕਿਵੇਂ ਲਾਵਾਂਗੇ?
ਹੂੰ
ਸਾਨੂੰ ਦੇਖੋ ਪਹਿਲਾਂ ਆਪਦੇ ਆਪ ਨੂੰ ਸੁਧਾਰਨਾ ਚਾਹੀਦਾ ਇਨਸਾਫ ਮੰਗਣ ਤੋਂ ਪਹਿਲਾਂ ਆਪ ਇਨਸਾਫ ਦੇਣਾ ਚਾਹੀਦਾ ਲੋਕਾਂ ਨੂੰ।
ਜੀ। ਜੀ ਜੀ।
ਬੜੀ ਮਾੜੀ ਗੱਲ ਹੈ ਜੀ। ਦੇਖੋ ਮੈਂ ਦੋਨਾਂ ਦੀ ਨਿੰਦਿਆ ਕਰਦਾ, ਮੈਡਮ ਦੀ ਵੀ ਜਿਹੜਾ ਉਹਨਾਂ ਨੇ ਕਰਿਆ ਤੇ ਜਿਹਨੇ ਉਹ ਹਰਕਤ ਕਰੀ ਹੈ ਉਹਦੀ ਵੀ ਬਹੁਤ ਵੱਡੀ ਗਲਤੀ ਹੈ।
ਹੂੰ
ਤੇ ਤੁਹਾਨੂੰ ਸ਼ਾਬਾਸ਼ੀ ਆ ਜਿਹੜੀ ਤੁਸੀਂ ਵੀਡੀਓ ਪਾਈ ਹੈ, ਤੁਸੀਂ ਆਪਣਾ ਫਰਜ਼ ਨਿਭਾਇਆ ਤੁਸੀਂ ਇਹ ਪੱਖਪਾਤ ਨਹੀਂ ਕਰਿਆ।
ਹੂੰ ਜੀ,
ਤੁਸੀਂ ਕਿਸਾਨ ਦੇ ਬੇਟੇ ਹੁੰਦੇ ਹੋਏ ਤੁਸੀਂ ਜਿਹੜੀ ਚੀਜ਼ ਅਸਲੀਅਤ ਸੀ ਉਹ ਦਿਖਾਈ ਹੈ, ਉਹ ਚੰਗੀ ਗੱਲ ਹੈ।
ਜੀ
ਗੁਰੂ ਲੜ ਲੱਗੇ ਹੋਏ ਹੋ, ਤਾਂ ਕਰਕੇ ਗੁਰੂ ਨੂੰ ਜਵਾਬਦੇਹੀ ਆਪਾਂ, ਇਹ ਕਮੈਂਟਾਂ ਵਾਲਿਆਂ ਨੂੰ ਜਵਾਬਦੇਹੀ ਨਹੀਂ।
ਜੀ ਜੀ
ਮਹਾਰਾਜ ਕਿਰਪਾ ਕਰਨ, ਸੱਚ ਨੂੰ ਉਜਾਗਰ ਕਰਦੇ ਰਹੋ।
ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ।
ਆਪ ਜੀ ਦਾ ਵੀ ਧੰਨਵਾਦ ਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਨ ਬਾਈ ਅਵਜਿੰਦਰ ਸਿੰਘ ਜੋਗੀ, ਜਿਨ੍ਹਾਂ ਨੇ ਆਪਣਾ ਪੱਖ ਹੈ ਇਸ ਮਸਲੇ ਦੇ ਵਿੱਚ ਰੱਖਿਆ। ਅਸੀਂ ਅਜਿਹੀਆਂ ਸ਼ਖਸੀਅਤਾਂ ਨੂੰ ਤੁਹਾਨੂੰ ਮਿਲਾਉਂਦੇ ਰਹਾਂਗੇ, ਤੁਸੀਂ ਬਣੇ ਰਹੋ Tiwana tv ਦੇ ਨਾਲ।